ਅੱਜ ਕੋਟਕਪੂਰਾ ਵਿੱਚ ਸਾਬਕਾ ਸੈਨਿਕਾਂ ਨੇ ਕਿਸਾਨਾਂ ਦੇ ਸਮਰਥਨ ਵਿੱਚ ਖੇਤੀ ਕਾਨੂੰਨ ਨੂੰ ਲੈ ਕੇ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੱਜ ਕੇ ਰੋਸ ਜਤਾਇਆ। ਇਸ ਰੋਸ ਮਾਰਚ ਵਿੱਚ ਜ਼ਿਲ੍ਹੇ ਭਰ ਦੇ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਭਾਗ ਲਿੱਤਾ।
ਕੋਟਕਪੂਰਾ ਵਿਖੇ ਸਾਰੇ ਸਾਬਕਾ ਸੈਨਿਕ ਇਕੱਠੇ ਹੋਏ ਆ ਔਰ ਸਾਡਾ ਸਿਰਫ ਇੱਕ ਹੀ ਮਕਸਦ ਸੀਗਾ ਇੱਥੇ ਇਕੱਠੇ ਹੋਣ ਦਾ, ਜੋ ਕਿਸਾਨ ਵੀਰਾਂ ਨਾਲ ਧੱਕਾ ਹੋ ਰਿਹਾ ਹੈ ਔਰ ਜੋ ਇਹ ਕਾਲਾ ਬਿੱਲ ਪਾਸ ਹੋਇਆ ਹੈ, ਔਰ ਅਸੀਂ ਮੋਦੀ ਸਰਕਾਰ ਤੇ ਦਬਾਅ ਬਣਾ ਰਹੇ ਹਾਂ, ਪ੍ਰੈਸ਼ਰ ਪਾ ਰਹੇ ਹਾਂ ਕਿ ਇਹ ਕਾਲਾ ਬਿੱਲ ਜਿਹੜਾ ਹੈ ਇਹ ਵਾਪਸ ਲਿਆ ਜਾਵੇ। ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਸਾਬਕਾ ਸੈਨਿਕ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਰੱਖਿਆ ਸੀ, ਜੈ ਜਵਾਨ ਜੈ ਕਿਸਾਨ। ਜਦੋਂ ਜਦੋਂ ਦੇਸ਼ ਤੇ ਮੁਸੀਬਤ ਆਈ ਹੈ ਤਾਂ ਉਸ ਟਾਈਮ ਜਵਾਨ ਕਿਸਾਨਾਂ ਦੇ ਨਾਲ ਖੜਾ ਹੋਇਆ ਤੇ ਕਿਸਾਨ ਜਵਾਨਾਂ ਦੇ ਨਾਲ ਖੜਾ ਹੋਇਆ, ਔਰ ਅੱਜ ਜਿਹੜਾ ਟਾਈਮ ਹੈ ਅੱਜ ਜਵਾਨ ਕਿਸਾਨ ਦੇ ਨਾਲ ਖੜਾ ਹੈ। ਔਰ ਅਸੀਂ ਚੇਤਾਵਨੀ ਦੇ ਰਹੇ ਹਾਂ ਸੈਂਟਰ ਸਰਕਾਰ ਨੂੰ, ਅਸੀਂ ਸਾਬਕਾ ਸੈਨਿਕਾਂ ਨੇ ਕਾਰਗਿਲ ਦਾ ਯੁੱਧ ਲੜਿਆ ਹੈ, ਇਕਾਹਠ ਦੀ ਬਾਹਠ ਦੀ ਲੜਾਈ ਲੜੀ ਹੈ ਔਰ ਅਸੀਂ ਹਥਿਆਰ ਰੱਖ ਕੇ ਆਏ ਹਾਂ, ਪਰ ਅਸੀਂ ਚਲਾਣਾ ਨਹੀਂ ਭੁੱਲੇ। ਸਰਕਾਰ ਸਾਨੂੰ ਉਹਨਾਂ ਹਥਿਆਰਾਂ ਨੂੰ ਚੱਕਣ ਤੇ ਮਜਬੂਰ ਨਾ ਕਰੇ, ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਇਹ ਜੋ ਉਹਨਾਂ ਨੇ ਕਾਲਾ ਬਿੱਲ ਪਾਸ ਕੀਤਾ ਹੈ, ਇਸ ਕਾਲੇ ਬਿੱਲ ਨੂੰ ਜਲਦੀ ਤੋਂ ਜਲਦੀ ਵਾਪਸ ਲੈ ਲੇ। ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ। ਇਹ ਅੰਦੋਲਨ ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਅੰਦੋਲਨ ਅਜੇ ਸਾਡਾ ਸਟਾਰਟ ਹੈ। ਸਰਕਾਰ ਇਹ ਆਪਣੇ ਦਿਮਾਗ ਚੋਂ ਕੱਢ ਦੇਵੇ ਕਿ ਇਹ ਅੰਦੋਲਨ ਦਾ ਐਂਡ ਹੈ, ਇਹ ਅੰਦੋਲਨ ਦੀ ਸਟਾਰਟਿੰਗ ਹੈ। ਅਸੀਂ ਦਿੱਲੀ ਨੂੰ ਚਾਰੇ ਪਾਸਿਓਂ ਬਿਲਕੁਲ ਐਦਾਂ ਸੀਲ ਕਰ ਦਾਂਗੇ, ਸੰਸਦ ਭਵਨ ਦੇ ਅੰਦਰ ਤੱਕ ਜਾਣ ਦੀ ਵੀ ਹਿੰਮਤ ਰੱਖਦੇ ਹਾਂ ਅਸੀਂ। ਔਰ ਮੋਦੀ ਸਰਕਾਰ ਸਾਨੂੰ ਇੰਨਾ ਜ਼ਿਆਦਾ ਸਾਨੂੰ ਪ੍ਰੈਸ਼ਰ ਨਾ ਕਰੇ ਔਰ ਜਲਦੀ ਇਹਨੂੰ ਵਾਪਸ ਲੈ ਲੇ, ਨਹੀਂ ਤਾਂ ਅਸੀਂ ਸੰਸਦ ਭਵਨ ਤੋਂ ਅੰਦਰ ਵੜਨ ਵੱਲ ਵੜਨ ਨੂੰ ਵੀ ਨਹੀਂ ਡਰਦੇ ਔਰ ਵੜ ਜਾਂਗੇ ਅੰਦਰ। ਔਰ ਅਸੀਂ ਮੀਡੀਆ ਦੇ ਬਹੁਤ ਧੰਨਵਾਦੀ ਹਾਂ, ਜੋ ਮੀਡੀਆ ਸਾਨੂੰ ਪੂਰਾ ਸਪੋਰਟ ਕਰ ਰਹੀ ਹੈ ਔਰ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸ਼ੁਕਰੀਆ, thank you.
ਮੈਂ ਸੂਬੇਦਾਰ major Yadvinder Singh, Indian veteran organisation ਜ਼ਿਲ੍ਹਾ ਮਾਨਸਾ ਦਾ ਪ੍ਰੈਜ਼ੀਡੈਂਟ। ਅੱਜ ਅਸੀਂ ਕੋਟਕਪੂਰੇ ਆਪਣੀ ਇੱਕ ਵਿਸ਼ਾਲ ਰੈਲੀ ਕੱਢਣ ਆ ਰਹੇ ਹਾਂ, ਜਿਹਦੇ ਜਿਹਦਾ ਮੇਨ ਮਕਸਦ ਹੈ ਸਾਡੀ ਸਰਕਾਰ ਵੱਲੋਂ ਸਾਡੀਆਂ ਪੈਨਸ਼ਨਾਂ ਦੇ ਵਿੱਚ ਕਟੌਤੀ ਸੰਬੰਧੀ ਪ੍ਰਪੋਜ਼ਲ ਲਿਆਂਦਾ ਗਿਆ ਹੈ। ਬਾਕੀ ਕਿਸਾਨਾਂ ਦੀਆਂ ਮੰਗਾਂ, ਕਿਸਾਨਾਂ ਦਾ ਸਮਰਥਨ ਦੇਣ ਵਾਸਤੇ ਵੀ ਅਸੀਂ ਤਿਆਰ ਹਾਂ ਅਤੇ ਸਰਕਾਰ ਨੂੰ ਅਸੀਂ ਇੱਕ ਰਿਕੁਐਸਟ, ਬੇਨਤੀ ਕਰਨ ਆਏ ਹਾਂ ਕਿ ਸੈਨਿਕਾਂ ਦੀ ਕਿਸੇ ਵੀ ਪੈਨਸ਼ਨ ਨਾਲ ਜਾਂ ਕਿਸੇ ਵੀ ਫੈਸਿਲਿਟੀ ਨਾਲ ਜੋ ਪਹਿਲਾਂ ਤੋਂ ਮਿਲ ਰਹੀ ਹੈ ਵੀ ਛੇੜਛਾੜ ਨਾ ਕਰੇ ਸਰਕਾਰ, ਕਿਉਂਕਿ ਇਹਨਾਂ ਨੇ ਕੰਟੀਨ ਦੀਆਂ ਫੈਸਿਲਿਟੀਆਂ ਬਾਰੇ ਬੋਲਿਆ ਵੀ ਘੱਟ ਕਰਾਂਗੇ ਤੇ ਸਾਡੇ ਪੈਨਸ਼ਨਾਂ ਬਾਰੇ ਬੋਲਿਆ ਘੱਟ ਕਰਾਂਗੇ, ਸਰਵਿਸ ਵੱਧ ਕਰਾਂਗੇ। ਇਹਦੇ ਬਾਰੇ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ ਅੱਜ ਮਾਨਸਾ ਤੋਂ ਚੱਲ ਕੇ ਕੋਟਕਪੂਰਾ ਆਏ ਹਾਂ। ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ, ਉਹਦੇ ਬਾਰੇ ਆਪਾਂ ਸਾਰੇ ਭਲੀ ਭਾਂਤ ਜਾਣ ਜਾਣਦੇ ਹਾਂ ਵੀ ਜਿਹੜਾ ਇਹ ਤਿੰਨ ਬਿੱਲ ਬਣੇ ਨੇ, ਇਹ ਕਾਲੇ ਕਾਨੂੰਨ ਨੇ। ਇਹਦੇ ਵਿੱਚ ਇਕੱਲੇ ਕਿਸਾਨ ਨੂੰ ਘਾਟਾ ਨਹੀਂ ਹੈਗਾ, ਮਜ਼ਦੂਰ, ਦੁਕਾਨਦਾਰ, ਜੋ ਵੀ ਨੌਕਰੀ ਪੇਸ਼ਾ ਬੰਦਾ ਹੈ, ਇਹਦੇ ਵਿੱਚ ਹਰ ਇੱਕ ਬੰਦੇ ਨੂੰ ਘਾਟਾ ਹੈ। ਵੀ ਸਾਡੀ ਇਹ ਰਿਕੁਐਸਟ ਹੈ, ਬੇਨਤੀ ਹੈ, ਕਿਸਾਨਾਂ ਕਿਸਾਨਾਂ ਦੀਆਂ ਮੰਗਾਂ ਨੂੰ ਸਮਝਦੇ ਹੋਏ ਸਰਕਾਰ ਨੂੰ ਜਲਦੀ ਫੈਸਲਾ ਲੈਣਾ ਚਾਹੀਦਾ ਹੈ, ਕਿਉਂਕਿ ਬਹੁਤ ਠੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਚੁੱਕੀਆਂ, ਉਸ ਤੋਂ ਬਾਅਦ ਫੈਸਲਾ ਲਏ ਦਾ ਇੰਨਾ ਕੋਈ ਸਵਾਦ ਮਜ਼ਾ ਵੀ ਨਹੀਂ ਆਏਗਾ। ਸਰਕਾਰ ਨੂੰ ਜਲਦੀ ਕੋਈ ਨਾ ਕੋਈ ਇਹ ਇਹਦੇ ਬਾਰੇ ਫੈਸਲਾ ਲੈਣਾ ਚਾਹੀਦਾ ਹੈ ਵੀ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰੇ। ਐਮਐਸਪੀ, ਮਾਰਕੀਟਿੰਗ, ਜੋ ਵੀ ਇਹ ਜ਼ਮੀਨ ਬਾਰੇ ਹੈ, ਸਾਰਾ ਕੁਝ ਸਰਕਾਰ ਨੂੰ ਜਲਦ। ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ। ਜਿੱਥੇ ਵੀ ਸਾਨੂੰ ਹੁਕਮ ਮਿਲੇਗਾ, ਅਸੀਂ ਟਿੱਕਰੀ ਬਾਰਡਰ ਜਾਂ ਸਿੰਘੂ ਬਾਰਡਰ ਉੱਥੇ ਧਰਨਾ ਦੇਣ ਵਾਸਤੇ ਤਿਆਰ ਹਾਂ।